ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਡੱਬਵਾਲੀ ਮੰਡੀ ਦੇ ਉੱਤੇ। ਤੇ ਇਹ ਮੰਡੀ ਹੈ ਜੀ ਪੰਜਾਬ ਤੇ ਹਰਿਆਣਾ ਦੇ ਬਿਲਕੁਲ ਬਾਰਡਰ ਦੇ ਉੱਤੇ।
ਬਸ ਬੜਾ
ਤੇ ਅੱਜ ਇੱਥੇ ਬਹੁਤ ਸੋਹਣੀਆਂ ਤੇ ਵਧੀਆ ਨਸਲ ਦੀਆਂ ਮੱਝਾਂ ਗਾਵਾਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ। ਤੇ ਅੱਜ ਅਸੀਂ ਆ ਵੀਰ ਹੋਰਾਂ ਦੀ ਆ ਤੇ ਆ ਝੋਟੀ ਦੇਖੋ ਜੀ, ਕਿੱਡੀ ਸੋਹਣੀ ਤੇ ਰਾਜੀ ਝੋਟੀ ਹੈ, ਪੂਰੀ ਕੱਦ ਕਾਠ ਦੀ ਪੂਰੀ ਵਧੀਆ ਹੈਗੀ
ਬਸ
ਤੇ ਹੱਡ ਪੈਰ ਦੀ ਪੂਰੀ ਮੋਟੀ ਹੈ।
ਨਹੀਂ ਬਾਈ ਜੀ, ਸਵਾ ਦੋ
ਹਾਈਟ ਦੇਖੋ ਜੀ,
ਪਰਾਠੇ ਬਾਬਾ।
ਪੂਰਾ ਕੱਦ ਕਾਠ ਆ ਕੱਦ ਝੋਟੀ ਦਾ ਆਪਾਂ ਦੇਖ ਸਕਦੇ ਹਾਂ, ਚਗਾਠਾ ਪੂਰਾ ਹੈਗਾ ਤੇ ਤੋਰੇ ਦੀ ਬਹੁਤ ਵਧੀਆ ਹੈਗੀ।
ਚਲੋ ਡਾ ਆ ਜਾ
ਬਾਈ ਹੋਰਾਂ ਨਾਲ ਆਪਾਂ ਕਰਦੇ ਹਾਂ ਬਾਤ ਤੇ ਲੈਂਦੇ ਹਾਂ ਝੋਟੀ ਬਾਰੇ ਜਾਣਕਾਰੀ। ਕੱਦ ਕਾਠ ਦੇਖੋ ਬਾਈ ਜੀ ਝੋਟੀ ਦਾ, ਪੂਰੀ ਉੱਚੀ ਲੰਮੀ ਝੋਟੀ ਹੈ। ਤੇ ਬਾਈ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਬਾਈ ਨੂੰ ਕਿਹੜੇ ਪਿੰਡੋਂ ਆ। ਹੋਰ ਬਾਈ ਕੀ ਹਾਲ ਹੈ?
ਜੀ, ਵਧੀਆ।
ਕਿਹੜਾ ਪਿੰਡ ਆ ਬਾਈ?
ਸੰਗ
ਪਿੰਡ ਆ ਬਾਈ ਸੰਗਰੀਆ। ਤੇ ਨਾਮ ਕੀ ਆਪਣਾ?
ਮੇਰਾ ਬਾਈ ਮੋਨੂ।
ਮੋਨੂ।
ਹਾਂਜੀ
ਤੇ ਆ ਬਾਈ ਤੁਹਾਡੀ ਝੋਟੀ ਯਾਰ ਦੇਖੀ ਅਸੀਂ, ਅਸੀਂ ਉਹ ਦੂਰੋਂ ਦੇਖ ਕੇ ਆਏ ਆ, ਪੂਰੀ ਹਾਈਟ ਹੂਟ ਨਾ ਦੂਰੋਂ ਦਿਖਦੀ ਹੈ।
ਹਾਂਜੀ ਬਾਈ ਜੀ। ਹਾਂ ਹਾਂ, ਨਹੀਂ ਸਹੀ ਹੈ ਬਾਈ।
ਤੇ ਝੋਟੀ ਬਾਰੇ ਬਾਈ ਆਪਾਂ ਜੇ ਜਾਣਕਾਰੀ ਲਈਏ ਤਾਂ ਕੀ ਹੈ?
ਇਹ ਬਾਈ ਦੂਜੇ ਸੂਏ ਹੈ।
ਦੂਜੇ ਸੂਏ ਹੈ, ਠੀਕ ਹੈ।
ਹਾਂਜੀ, ਪਹਿਲਾਂ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਬਈ ਇਹਦਾ।
ਪਹਿਲੇ ਸੂਏ ਅਠਾਰਾਂ ਕਿਲੋ ਦੁੱਧ, ਠੀਕ ਹੈ।
ਹਾਂਜੀ
ਲਓ ਜੀ ਦੂਜੇ ਸੂਏ ਝੋਟੀ ਹੈ ਇਹ, ਬਹੁਤ ਟੌਪ ਦੀ ਮੱਝ ਹੈ। ਹਾਈਟ ਹੂਟ ਕੰਨੋਂ ਦੇਖ ਕੇ ਤਾਂ ਲੇਵੇ ਲੂਵੇ ਚਗਾਠਾ ਜਗੂਠਾ ਪੂਰਾ ਵਧੀਆ ਹੈਗਾ।
ਹਾਂ,
ਤੇ ਬਾਈ ਹੋਰੀ ਕਹਿੰਦੇ ਵੀ ਇਹ ਦੂਜੇ ਸੂਏ ਹੈਗੀ ਮੱਝ। ਬਾਈ ਮਾੜਾ ਨੇੜੇ ਹੋ ਜਾ ਮੱਝ ਦੇ।
ਆ ਜਾਓ।
ਤੇ ਗਾਹਕ ਆ ਰਹੇ ਨੇ, ਦੇਖ ਰਹੇ ਨੇ। ਦੂਜੇ ਸੂਏ ਬਾਈ ਮਗਰ ਕੀ ਹੈ ਬੱਚਾ ਦੇ?
ਹਾਂਜੀ ਬਾਈ, ਗੱਭਣ ਹੈ ਬਾਈ ਹਜੇ।
ਅੱਛਾ ਗੱਭਣਾ ਹਜੇ ਪੰਦਰਾਂ ਦਿਨ ਹਜੇ ਲਊਗੀ, ਠੀਕ ਹੈ।
ਹਾਂ, ਪੰਦਰਾਂ ਦਿਨ ਲੈਂਦੀ ਹੈ। ਹਾਂਜੀ।
ਤੇ ਘਰ ਦੀ ਪਾਲੀ ਹੈ ਕਿ ਬਾਈ ਆਪਾਂ ਉਹ ਲਈ ਸੀ ਕਿਤੋਂ?
ਨਹੀਂ ਬਾਈ, ਆਪਣਾ ਲੈ ਵੇਚੀ ਦਾ ਕੰਮ ਹੈ। ਹਾਂ, ਹਾਂਜੀ ਹਾਂਜੀ, ਆਈ ਹੂੰ ਮੈਂ ਰਿਸ਼ਤੇਦਾਰੀ ਚੋਂ ਹੀ ਹੈ।
ਅੱਛਾ ਅੱਛਾ, ਸੇਲ ਪਰਚੇਜ਼ ਦੇ ਕੰਮ ਆਪਣਾ। ਅੱਛਾ ਆਹੀ ਰਿਸ਼ਤੇਦਾਰੀ ਚੋਂ ਹੀ ਹੈ, ਠੀਕ ਹੈ।
ਹਾਂਜੀ,
ਕਿਹੜੀ ਨਸਲ ਕਿਹੜੀ ਬਾਈ ਦੀ ਬਾਈ ਹੈ?
ਇਹ ਮੁਰਰਾ ਹੈ ਬਾਈ।
ਮੋਹਰਾ, ਠੀਕ ਹੈ।
ਹਾਂਜੀ
ਮੋਹਰਾ ਨਸਲ ਦੀ ਮੱਝ ਹੈ ਜੀ। ਹਾਈਟ ਦੇਖੋ ਆਪਾਂ ਕਿੰਨੀ ਸੋਹਣੀ ਹੈ, ਚੈੱਕ ਕਰ ਗਏ ਆਪਾਂ। ਜਗਾਠਾ ਪੂਰਾ, ਥਣਾਂ ਦਾ ਗੈਪ ਗੂਪ ਵੀ ਪੂਰਾ ਸੋਹਣਾ ਹੈਗਾ, ਉੱਚੀ ਲੰਮੀ ਪੂਰੀ ਝੋਟੀ ਹੈ ਜੀ ਇਹ।
ਹਾਂਜੀ, ਸਵਾ ਦੋ ਸਵਾ ਦੋ।
ਤੇ ਦੂਜੇ ਸੂਏ 'ਚ ਹੈਗਾ। ਬਾਈ ਹੋਰ ਰਿਸ਼ਤੇਦਾਰੀ 'ਚ ਸੀਗੀ ਇਹ। ਤੇ ਊਂ ਬਾਈ ਹੈਗਾ ਸੇਲ ਪਰਚੇਜ਼ ਦਾ ਕੰਮ ਹੈਗਾ। ਗਾਹਕ ਆ ਰਹੇ ਆ, ਦੇਖ ਰਹੇ ਆ, ਸੌਦਾ ਵੀ ਹੋ ਸਕਦਾ ਹੈਗਾ, ਵੀ ਹੋ ਸਕਦਾ। ਤੇ ਚੰਗੀ ਨਸਲ ਦੀ ਮੱਝ ਹੈ ਤੇ ਚੰਗੀਆਂ ਚੀਜ਼ਾਂ ਦਾ ਦਾਮ ਹੈ ਜਿਹੜਾ ਉਹ ਵੀ ਫਿਰ ਮਹਿੰਗਾ ਹੀ ਹੁੰਦਾ ਹੈਗਾ।
ਹਾਂ ਬੜਾ।
ਬਾਈ ਹੋਰੀ ਕਹਿੰਦੇ ਵੀ ਦੂਜੇ ਸੂਏ ਵੀ ਦਿਨ ਜੇ ਲਊਗੀ ਇਹ। ਬਾਈ ਹੋਰਾਂ ਦਾ ਜਿਹੜਾ ਕੰਮ ਆ ਉਹ ਸੇਲ ਪਰਚੇਜ ਦਾ ਹੈਗਾ, ਪਰ ਇਹ ਕਹਿੰਦੇ ਵੀ ਸਾਡੇ ਅਸੀਂ ਦੇ ਵਿੱਚੋਂ ਹੀ ਇਹ ਲਈ ਹੈ ਤੇ ਪੰਦਰਾਂ ਦਿਨ ਦਾ ਇਹਨਾਂ ਦਾ ਹਜੇ ਹੁਣ ਦਾ ਹਜੇ ਪਿਆ ਸੂਣ ਦੇ ਵਿੱਚ। ਤੇ ਬਾਈ ਪਹਿਲੇ ਸੂਏ ਇਹਦੇ ਬੱਚਾ ਸੀਗਾ,
ਕੱਟੀ ਸੀ ਬਾਈ ਮਗਰ।
ਕੱਟੀ ਸੀਗੀ?
ਹਾਂਜੀ।
ਠੀਕ ਹੈ, ਪਹਿਲੇ ਸੂਏ ਬਾਈ ਕਹਿੰਦਾ ਕੱਟੀ ਸੀਗੀ ਕਹਿੰਦਾ, ਤੇ ਹੁਣ ਪੰਦਰਾਂ ਕੁ ਦਿਨ। ਤੇ ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਪਹਿਲੇ ਸੂਏ 'ਚ ਕਿੰਨਾ ਦਿੱਤਾ ਇਹਨੇ?
ਅਠਾਰਾਂ ਕਿਲੋ ਦਿੱਤਾ ਸੀ ਬਾਈ।
ਅਠਾਰਾਂ ਕਿਲੋ ਨੈਟ ਸੀਗਾ ਬਾਈ?
ਹਾਂਜੀ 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 ਬਾਈ।
ਠੀਕ ਹੈ, ਠੀਕ ਹੈ। ਉਧਰ ਹੋ ਜਾ ਮਾੜਾ ਨੇ ਮੱਝ ਦੇ।
ਹਾਂ ਹਾਂ।
ਕਿਲੋ ਮੱਝ ਦਾ ਦੁੱਧ ਸੀਗਾ ਜੀ ਪਹਿਲੇ ਸੂਏ, ਤੇ ਹੁਣ ਚੱਲ ਰਹੀ ਹੈ ਇਹ ਦੂਜੇ ਸੂਏ 'ਚ, ਪੰਦਰਾਂ ਕੁ ਦਿਨ ਦਾ ਹੈਗਾ ਗਾ। ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਮੱਝ ਦੇ ਕੀ ਰੇਟ ਹੈ ਜੀ?
ਇਹਦਾ ਬਾਈ ਦੋ ਲੱਖ ਪੱਚੀ ਹਜ਼ਾਰ।
ਦੋ ਲੱਖ ਪੱਚੀ ਹਜ਼ਾਰ ਰੁਪਈਆ। ਲਓ ਜੀ, ਵੀਰ ਹੋਰ ਕਹਿੰਦੇ ਵੀ ਦੋ ਲੱਖ ਪੱਚੀ ਹਜ਼ਾਰ ਰੁਪਈਆ ਮੱਝ ਦਾ ਅਸੀਂ ਰੇਟ ਰੱਖਿਆ ਹੈਗਾ। ਤੇ ਦੂਜੇ ਸੂਏ ਆ ਜੀ, ਪਹਿਲੇ ਸੂਏ ਕੱਟੀ ਸੀਗੀ ਤੇ ਬਹੁਤ ਵਧੀਆ ਨਸਲ ਦੀ, ਮੋਹਰਾ ਨਸਲ ਦੀ ਇਹ ਮੱਝ ਹੈਗੀ। ਹਾਈਟ ਦੇਖੋ ਬਾਈ। ਨੈਟ ਰੇਟ ਹੈ ਕਿ ਆਪਣੇ ਕੋਲੇ ਜੇ ਕੋਈ ਮੰਨ ਕੇ ਚਲੋ ਗਾਹਕ ਆਉਂਦਾ ਤਾਂ ਉਹਨੂੰ ਮਾਣ ਤਾਣ ਵੀ ਹੋ ਜਾਊਗਾ? ਠੀਕ ਹੈ। ਤੇ ਬਾਈ ਆਪਾਂ ਘਰੇ ਵੀ ਕਰਦੇ ਕੰਮ, ਜੇ ਕਿਸੇ ਨੇ ਆਪਣੇ ਘਰੋਂ ਕੋਈ ਪਸ਼ੂ ਲੈਣਾ ਹੋਵੇ ਤਾਂ ਬਾਈ ਮਾੜਾ ਐਡਰੈਸ ਬੋਲ ਦਿਓ ਆਪਣਾ।
ਮੇਰਾ ਐਡਰੈਸ ਹੋਵੇ ਸੰਗਰੀਆ, ਜ਼ਿਲ੍ਹਾ ਹਨੂੰਮਾਨਗੜ੍ਹ ਹੈ, ਰਾਜਸਥਾਨ।
ਠੀਕ ਹੈ,
ਹਾਂ, ਡੱਬਵਾਲੀ ਤੋਂ ਤੀਹ ਕਿਲੋਮੀਟਰ।
ਠੀਕ ਹੈ। ਤੇ ਫੁੱਲ ਨਾਮ ਕੀ ਆਪਣਾ?
ਮੇਰਾ ਮੋਨੂ ਸਵਾਮੀ ਹੈ।
ਠੀਕ ਹੈ ਜੀ, ਮੋਨੂ ਸਵਾਮੀ ਦੇ ਨਾਂ ਤੇ ਜੇ ਕੋਈ ਆ ਕੇ ਤੁਹਾਡਾ ਐਡਰੈਸ ਪੁੱਛੇ ਤਾਂ ਆਪਣਾ ਈਜ਼ੀ ਘਰ ਮਿਲ ਜੂਗਾ।
ਕਾਸ਼ੀ ਰਾਮ ਭਗਤ ਜੀ ਅਹ ਮੇਰੇ ਡੈਡੀ ਹੈਗੇ ਉਹ ਵੀ।
ਠੀਕ ਹੈ ਜੀ, ਉਹ ਨਾਲ ਹੀ ਆਏ ਨੇ ਅੰਕਲ ਜੀ। ਠੀਕ ਹੈ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਸ ਕਿੱਤੇ ਦੇ ਵਿੱਚ ਪਏ ਨੂੰ?
ਬਾਈ ਮੈਂ ਤਾਂ ਹੁਣੇ ਲੱਗਿਆ ਹੁਣ, ਭਰਾ ਤੇ ਪਿਤਾ ਜੀ ਆਪਣੇ ਵਾਹਵਾ ਸਾਲਾਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਵਧੀਆ ਗੱਲ। ਹਾਂਜੀ ਹਾਂਜੀ। ਲਓ ਜੀ, ਦੋ ਲੱਖ ਪੱਚੀ ਹਜ਼ਾਰ ਰੁਪਿਆ ਮੱਝ ਦਾ ਰੇਟ ਹੈਗਾ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਇਹ ਤਾਂ ਬਾਈ ਅਠਾਰਾਂ ਕਿਲੋ ਪਾਇਆ ਸੀਗਾ ਪਹਿਲੇ ਨੂੰ।
ਅਠਾਰਾਂ। ਠੀਕ ਹੈ, ਯਾਨੀ ਕਿ ਹੁਣ ਉਦੋਂ ਵੀ ਵੱਧ ਵਧੂਗਾ ਹੁਣ, ਯਾਨੀ ਕਿ ਬਾਕੀ ਖੁਰਾਕ ਦੇ ਸਿਰ ਤੇ ਵੀ ਆ ਵੀ ਬੰਦਾ ਕਿੱਦਾਂ ਦੀ ਖੁਰਾਕ ਪਾਉਂਦਾ ਹਨਾ, ਕਿੱਦਾਂ ਦਾ ਪਸ਼ੂ ਪਾਲਦਾ ਹੈਗਾ।
ਪੰਦਰਾਂ ਦਿਨ ਵੀਹ ਹਾਂ। ਹਜੇ ਪੰਦਰਾਂ ਦਿਨ ਪਏ ਆ, ਮੈਂ ਤੇ ਬਣਦੀ ਬੁਣਦੀ ਬਹੁਤ ਹੈ।
ਠੀਕ ਹੈ। ਬਾਕੀ ਕੱਦ ਕਾਠ ਸੋਹਣਾ ਬਾਈ। ਤੇ ਅਠਾਰਾਂ ਕਿਲੋ ਪਿਛਲੇ ਸੂਏ ਦੁੱਧ ਸੀਗਾ, ਕੱਟੀ ਸੀਗੀ, ਤੇ ਹੁਣ ਪੰਦਰਾਂ ਕੁ ਦਿਨ ਦਾ ਯਾਨੀ ਕਿ ਹਜੇ ਗੈਪ ਹੈਗਾ ਗਾ ਮੱਝ ਦੇ ਵਿੱਚ ਸੂਣ ਦੇ ਵਿੱਚ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਡੱਬਵਾਲੀ ਮੰਡੀ ਦੇ ਉੱਤੇ।
ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ ਮੱਝ ਬਾਰੇ।
ਤੇ ਇੱਥੇ ਸਾਨੂੰ ਦੇਖਣ ਨੂੰ ਮਿਲੀਆਂ ਜੀ ਬਹੁਤ ਘੈਂਟ ਤੇ ਸੋਹਣੀਆਂ ਉੱਚੀਆਂ ਲੰਮੀਆਂ ਮੱਝਾਂ। ਤੇ ਤੋਰਾ ਦੇਖੋ ਜੀ, ਬਹੁਤ ਸੋਹਣੀ ਮੱਝ ਹੈ, ਕੱਦ ਕੁੱਦ ਕੰਨੀਆਂ ਪੂਰੀ ਤੰਦਰੁਸਤ ਮੱਝ ਆ, ਹੱਡ ਮੋਟੀ ਹੈ। ਲੇਵੇ ਦੀ ਗੱਲ ਕਰੀਏ ਤਾਂ ਲੇਵਾ ਬਾਈ ਜੀ ਕਿੰਨਾ ਸੋਹਣਾ ਲੇਵਾ ਹੈਗਾ, ਕੱਲਾ ਕੱਲਾ ਥਣ ਜਿਹੜਾ ਚਿਣਿਆ ਪਿਆ ਉਹ।
ਤੇ ਸੱਜਰ ਸੂਈ ਮੱਝ ਹੈ। ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਦਾ ਆਹੀ ਬੱਚਾ ਹੈ। ਬਾਈ ਇੱਧਰਲੇ ਪਾਸੇ ਆ ਜਾਓ। ਬਾਈ ਹੋਰਾਂ ਤੋਂ ਆਪਾਂ ਲੈਨੇ ਆ ਡਿਟੇਲ।
ਮੋਦੀ ਮੋਦੀ ਝੋਟਾ ਨਹੀਂ, ਲక్ష్ਮੀ ਡੇਅਰੀ ਫਾਰਮ ਵਾਲਿਆਂ ਕੋਲ, ਲక్ష్ਮੀ ਵਾਲੇ ਕੋਲ ਮੋਦੀ ਝੋਟਾ, ਇਹ ਮੋਦੀ ਦੀ ਹੈ।
ਹਾਂ ਹਾਂ ਹਾਂ,
ਤੇ ਗਾਹਕ ਵੀ ਆਏ ਹੋਏ ਆ ਜੀ ਦੇਖਣ ਮੱਝ ਨੂੰ। ਚੰਗੀ ਤੇ ਸੋਹਣੀ ਮੱਝ ਹੈਗੀ।
ਇੱਧਰ ਨੂੰ ਕਰੀ ਕਰ ਮੈਨੂੰ,
ਵਪਾਰੀ ਤਾਂ ਮੁੜ ਮੁੜ ਆਉਂਦੇ ਨੇ ਦੇਖਣ ਨੂੰ ਇੱਥੇ। ਤੇ ਦੇਖਦੇ ਆ ਜੀ ਸੌਦਾ ਕਿਵੇਂ ਹੁੰਦਾ ਹੈਗਾ, ਹੁੰਦਾ ਜਾਂ ਨਹੀਂ ਹੁੰਦਾ। ਤੋਰਾ ਦੇਖੋ ਜੀ ਦਾ, ਬਹੁਤ ਸੋਹਣੀ ਤੇ ਚੰਗੀ ਨਸਲ ਦੀ ਮੱਝ ਹੈਗੀ। ਕੱਦ ਕਾਠ ਵੀ ਪੂਰਾ ਤੇ ਹੱਡ ਪੈਰ ਦੀ ਵੀ ਪੂਰੀ ਮੋਟੀ ਹੈ।
ਇੱਧਰ ਕਰ ਗੱਲ ਯਾਰ।
ਕਿਉਂ ਕਰਦੇ?
ਕਿਆ ਕਹਿ ਤੈਨੂੰ ਬਾਹਲਾ ਥੱਲੇ ਫਿਰਦਾ ਤੂੰ ਤਾਂ। ਮੱਝ ਆ ਇਹ। ਖੜ ਜਾ ਇੱਕ ਮਿੰਟ, ਪਹਿਲਾਂ ਉਹਨਾਂ ਨਾਲ ਕਰ ਲਾਂ ਹਿਸਾਬ ਕਿਤਾਬ
ਲਓ ਜੀ, ਗਾਹਕ ਆਏ ਸੀ ਲੈਣ ਤੇ ਰੇਟ ਨਹੀਂ ਜਚਿਆ ਬਾਈ ਹੋਰਾਂ ਨੂੰ। ਤੇ ਬਾਕੀ ਆਪਾਂ ਡਿਟੇਲ ਕਰਦੇ ਹਾਂ
ਦੁਬਾਰੇ। ਮੋਦੀ ਦੀ
ਤੇ ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ।
ਮੈਂ ਕਹਿੰਦਾ ਵਿਕਦੀ ਨਹੀਂ।
ਉਧਰ ਨਾਲ ਹੋ ਜਾਓ। ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਆ ਜੀ।
ਕੀ ਨਾਮ ਬਾਈ, ਪਹਿਲਾਂ ਆਪਣਾ ਨਾਮ ਦੱਸੋ।
ਨਰਿੰਦਰ ਸਿੰਘ, ਨਰਿੰਦਰ ਸਿੰਘ,
ਵਰਿੰਦਰ ਸਿੰਘ? ਨਰਿੰਦਰ। ਕਿਹੜਾ ਪਿੰਡ ਹੈ ਬਾਈ?
ਜੋਧਪੁਰ ਮਾਣਾ।
ਜੋਧਪੁਰ ਮਾਣਾ, ਜ਼ਿਲ੍ਹਾ ਬਠਿੰਡਾ ਕਿ ਫਰੀਦਕੋਟ ਚ ਆ ਗਿਆ ਇਹ?
ਹਾਂ ਹਾਂ, ਜੋਧਪੁਰ ਮਾਣਾ, ਬਠਿੰਡਾ ਜਿਹੜਾ।
ਬਠਿੰਡਾ 'ਚ ਹੀ ਆ ਗਿਆ ਨਾ, ਠੀਕ ਹੈ। ਇੱਥੇ ਬਾਈ ਅੱਜ ਤੁਸੀਂ ਬਹੁਤ ਵਧੀਆ ਨਸਲ ਦੀ ਲੈ ਕੇ ਆਏ ਹੋ ਝੋਟੀ, ਹੈ ਨਾ?
ਹਾਂ ਬਾਈ।
ਤੇ ਅਸੀਂ ਦੇਖੀ ਜਾਂਦੇ ਹਾਂ ਵਪਾਰੀ ਕਾਫੀ ਆ ਕੇ ਮੁੜ ਗਏ ਆ।
ਹਾਂ ਜੀ।
ਤੇ ਕਿਹੜਾ ਸੂਆ ਬਾਈ ਇਹ?
ਤੀਜਾ ਸੂਆ।
ਤੀਜਾ ਸੂਆ ਹੈ।
ਹਾਂ।
ਤੇ ਮਗਰ ਬੱਚਾ ਕੀ ਇਹਦੇ?
ਕੱਟੀ।
ਕੱਟੀ ਹੈ, ਆਹੀ ਹੈ।
ਹਾਂ
ਦੇਖੋ ਜੀ, ਕੱਟੀ ਬਹੁਤ ਸੋਹਣੀ ਐਕਟਿਵ ਤੇ ਤੰਦਰੁਸਤ ਕੱਟੀ ਹੈਗੀ। ਤੇ ਕਿੰਨੇ ਦਿਨ ਹੋਏ ਆ ਬਾਈ ਸੂਈ ਨੂੰ? ਪੰਜ ਦਿਨ ਹੋਏ ਆ।
ਹਾਂ।
ਤੇ ਕਿੰਨਾ ਦੁੱਧ ਹੈ ਇਸ ਟਾਈਮ ਥੱਲੇ?
ਇਸ ਟਾਈਮ ਸੋਲਾਂ ਲੀਟਰ।
ਸੋਲਾਂ ਲੀਟਰ ਦੁੱਧ ਹੈ, ਪੂਰਾ ਗਰੰਟੀ ਹੈ ਬਾਈ, ਭਾਵੇਂ ਕੋਈ ਬੰਦਾ ਆ ਕੇ ਚੋ ਕੇ ਦੇਖ ਲੇ।
ਹਾਂ। ਕੰ ਕੰਡਾ ਤੇ ਕੰਡੇ ਤੇ ਧਰ ਕੇ ਤੋਲ ਕੇ ਦੇਵਾਂਗੇ।
ਠੀਕ ਹੈ। ਬਾਈ ਹੋਰੇ ਕਹਿੰਦੇ ਵੀ ਕੰਡੇ ਤੇ ਧਰ ਕੇ ਤੋਲ ਕੇ ਬੰਦਾ ਚੋ ਕੇ ਲੈ ਜੇ, ਕੋਈ ਚੱਕਰ ਵਾਲੀ ਗੱਲ ਨਹੀਂ, ਵੀ ਜਿੰਨੀ ਗੱਲ ਦੱਸੀ ਓਨੀ ਨਿਕਲੂਗੀ। ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਐਂਡ ਰੇਟ ਕੀ ਹੈਗਾ?
ਰੇਟ ਢਾਈ ਲੱਖ।
ਢਾਈ ਲੱਖ ਰੁਪਈਆ।
ਹੂੰ।
ਠੀਕ ਹੈ। ਲਓ ਜੀ, ਢਾਈ ਲੱਖ ਦੀ ਮੱਝ ਹੈਗੀ ਬਾਈ ਹੋਰੇ ਕਹਿੰਦੇ, ਮਗਰ ਕੱਟੀ ਆ ਤੇ ਥੋੜੇ ਦਿਨ ਹੀ ਹੋਏ ਆ ਸੂਈ ਨੂੰ। ਬਾਈ ਦੁੱਧ ਕਿੰਨਾ ਦੱਸਿਆ ਸੀਗਾ? ਸੋਲਾਂ ਲੀਟਰ ਦੁੱਧ ਹੈ ਪੂਰਾ ਗਾਰੰਟੀ ਨਾਲ। ਬਾਈ ਹੋਰੇ ਕਹਿੰਦੇ ਵੀ ਸੋਲਾਂ ਲੀਟਰ ਦੁੱਧ ਹੈਗਾ।
ਕੰਡੇ ਵਾਲਾ।
ਲੇਵੇ ਲੂਵੇ ਦੀ ਪੂਰੀ ਤਕੜੀ ਤੇ ਚੰਗੀ ਤੰਦਰੁਸਤ ਮੱਝ ਹੈਗੀ। ਤੇ ਬਾਈ ਹੋਰ ਵੀ ਲੈ ਕੇ ਆਏ ਹੋ ਕਿ ਇਹੀ ਹੈਗੀ ਮੱਝ ਆਪਣੇ ਕੋਲੇ?
ਇੱਕ ਬਾਈ।
ਇੱਕ ਹੀ ਹੈ।
ਹੂੰ।
ਤੇ ਆਪਣਾ ਬਾਈ ਵਪਾਰ ਦਾ ਕੰਮ ਹੀ ਹੈ ਕਿ ਘਰੇ ਪਾਲਦੇ ਆਪਾਂ ਮੱਝਾਂ?
ਘਰੇ ਪਾਲਦੇ ਆ।
ਅੱਛਾ, ਘਰੇ ਪਾਲਦੇ ਹੋ, ਠੀਕ ਹੈ। ਤੇ ਬਾਈ ਜੇ ਕਿਸੇ ਨੇ ਘਰੋਂ ਆਪਣੇ ਮੱਝ ਵਗੈਰਾ ਲੈਣੀ ਹੋਵੇ?
ਚੋ ਕੇ ਲੈ ਸਕਦਾ।
ਠੀਕ ਹੈ, ਤਾਂ ਮਾੜਾ ਐਡਰੈਸ ਬੋਲ ਦਿਓ ਬਾਈ ਆਪਣਾ।
ਜੋਧਪੁਰ ਰੋਮਾਣਾ, ਜ਼ਿਲ੍ਹਾ ਬਠਿੰਡਾ।
ਨਾਮ ਕੀ ਬਾਈ ਆਪਣਾ?
ਨਰਿੰਦਰ ਸਿੰਘ।
ਤੇ ਡੈਡੀ ਦਾ ਨਾਮ?
ਜਸਵੀਰ ਸਿੰਘ।
ਜਸਵੀਰ ਸਿੰਘ। ਲਓ ਜੀ ਦੋਸਤੋ, ਬਾਈ ਹੋਰੇ ਨੇ ਆਪਣਾ ਐਡਰੈਸ ਦੱਸਤਾ ਤੇ ਜੇ ਕੋਈ ਬੰਦਾ ਵੀਡੀਓ ਦੇਖ ਕੇ ਮੱਝ ਵਗੈਰਾ ਲੈਣਾ ਚਾਹੁੰਦਾ ਤਾਂ ਇਹਨਾਂ ਦੇ ਪਿੰਡੋਂ ਜਾ ਕੇ ਵੀ ਮੱਝ ਲੈ ਸਕਦਾ, ਕਿਉਂਕਿ ਇਹਨਾਂ ਕੋਲੇ ਘਰੇ ਵੀ ਵਧੀਆ ਨਸਲ ਦੀਆਂ ਚੰਗੀਆਂ ਮੱਝਾਂ ਨੇ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦਿੱਤੀ ਇਸ ਮੱਝ ਬਾਰੇ।